ਨੇ ਚਮਕੀਲਾ ਜੀ ਦੇ ਨਾਲ ਗਾਣ ਵਾਲੇ ਊਸ਼ਾ ਕਿਰਨ, ਤੇ ਇਹਨਾਂ ਨੇ ਗਾਇਆ ਚਮਕੀਲੇ ਨਾਲ। ਇਹਨਾਂ ਨੇ ਜਦੋਂ ਗਾਇਆ ਸੀਗਾ, ਉਦੋਂ ਚਮਕੀਲਾ ਜੀ ਦੀ ਚੜ੍ਹਤ ਬਹੁਤ ਸੀ ਤੇ ਉਦੋਂ ਬਹੁਤ ਲੋਕ ਜਿਹੜੇ ਬਾਕੀ ਸਿੰਗਰ ਸੀਗੇ ਨਾ, ਉਹ ਚਮਕੀਲਾ ਜੀ ਨਾਲ ਇਸੇ ਗੱਲੋਂ ਖਾਰ ਖਾਂਦੇ, ਚੁੱਭਦੇ ਸੀਗੇ ਵੀ ਚਮਕੀਲੇ ਨੂੰ ਅਖਾੜੇ ਲੱਗੀ ਜਾਂਦੇ, ਪ੍ਰੋਗਰਾਮ ਲੱਗੀ ਜਾਂਦੇ ਆ, ਵੀ ਇਹ ਕਿਸੇ ਤਰ੍ਹਾਂ ਇਹਦਾ ਕੰਮ ਕਿਵੇਂ ਠੱਪ ਕਰੀਏ। ਪਰ ਬਾਬੇ ਦੀ ਕਿਰਪਾ ਕਹਿੰਦੇ ਉਦੋਂ ਇੰਨੀ ਹੋ ਰਹੀ ਸੀ ਕਿ ਚਮਕੀਲੇ ਨੂੰ ਹੋਰ ਯਾਨੀ ਕਿ ਕਲਾਕਾਰਾਂ ਦੀ ਤਾਂ ਛੱਡੋ, ਹੋਰ ਅਖਾੜੇ ਵੱਧ ਤੋਂ ਵੱਧ ਮਿਲ ਰਹੇ ਸੀ ਤੇ ਕਲਾਕਾਰ ਜਿਹੜੇ ਬਾਕੀ ਸੀਗੇ ਉਹ ਉਨਾ ਹੀ ਪਿਛੜ ਰਹੇ ਸੀ ਅੱਗੇ। ਤੇ ਚਮਕੀਲਾ ਤਰੱਕੀ ਦੀਆਂ ਪੁਲਾਂਘਾਂ ਇੱਦਾਂ ਪੱਟ ਰਿਹਾ ਸੀ ਜੇ ਜਿੱਥੇ ਇੱਕ ਮੌਕਾ ਮਿਲਦਾ ਸੀ, ਚਾਰ ਪੁਲਾਂਘਾਂ ਚਮਕੀਲਾ ਪੱਟੀ ਜਾਂਦਾ ਸੀ ਅੱਗੇ। ਤੇ ਇਹਨਾਂ ਚੀਜ਼ਾਂ ਤੋਂ ਵੀ ਬਾਕੀ ਸਿੰਗਰਾਂ ਨੂੰ ਇਹ ਹੋਇਆ ਸੀਗਾ, ਕਿਉਂਕਿ ਇਹ ਹੁੰਦਾ ਹੀ ਆ ਵੀ ਜਲਨ ਸੜਨ ਹੁੰਦੀ, ਈਰਖਾ ਹੁੰਦੀ ਆ। ਸੋ ਚਮਕੀਲੇ ਨਾਲ ਵੀ ਇਹ ਈਰਖਾ ਬਹੁਤ ਨਾਲ ਦੇ ਸਿੰਗਰ ਰੱਖਦੇ ਸੀਗੇ। ਉਹਨਾਂ ਨੂੰ ਬਸ ਇਹ ਹੁੰਦਾ ਹਾਂ ਇਹ ਕਾਹਤੇ, ਹਾਲਾਂਕਿ ਸਭ ਦਾ ਭਲਾ ਕਰਦਾ ਸੀ ਚਮਕੀਲਾ, ਸਭ ਦਾ ਸਾਥ ਦਿੰਦਾ ਸੀ, ਸਾਰਿਆਂ ਦੇ ਨਾਲ ਰਹਿੰਦਾ ਸੀ, ਮਿਲਦਾ ਸੀ। ਤੇ ਇਹ ਊਸ਼ਾ ਕਿਰਨ ਹੁਣੀ ਵੀ ਗਾਇਆ ਤੇ ਇਹਨਾਂ ਨੇ ਵੀ ਬਹੁਤ ਸਾਰੀਆਂ ਗੱਲਾਂ ਚਮਕੀਲੇ ਬਾਰੇ ਦੱਸੀਆਂ ਵੀ ਚਮਕੀਲੇ ਵਰਗਾ ਕਲਾਕਾਰ ਤਾਂ ਸੋਚ ਵੀ ਨਹੀਂ ਸਕਦੇ ਅਸੀਂ। ਤੇ ਕਹਿੰਦੇ ਬਹੁਤ ਹੀ ਮਿਲਣਸਾਰ ਤੇ ਬਹੁਤ ਹੀ ਠੰਡੇ ਸੁਭਾਅ ਦਾ ਅਮਰ ਸਿੰਘ ਚਮਕੀਲਾ ਸੀਗਾ ਤੇ ਕਦੇ ਗੁੱਸੇ 'ਚ ਤਾਂ ਆਉਂਦਾ ਹੀ ਨਹੀਂ ਸੀਗਾ। ਤੇ ਸਭ ਤੋਂ ਵੱਧ ਕੇ ਚਮਕੀਲੇ ਵਰਗੀ ਲੇਖਣੀ ਕਿਸੇ ਦੀ ਹੋ ਹੀ ਨਹੀਂ ਸਕਦੀ। ਇਹ ਊਸ਼ਾ ਕਿਰਨ ਜੀ ਕਹਿੰਦੇ ਸਭ ਤੋਂ ਵੱਡਾ ਲੇਖਕ ਗੀਤਕਾਰ ਜੇ ਹੋਇਆ ਕੋਈ, ਉਹ ਅਮਰ ਸਿੰਘ ਚਮਕੀਲਾ ਹੋਇਆ। ਇਹ ਗੱਲ ਤਾਂ ਮੈਂ ਵੀ ਮੰਨਦਾ ਆ ਵੀ ਚਮਕੀਲੇ ਵਰਗਾ ਲਿਖਣ ਵਾਲਾ ਕੋਈ ਨਹੀਂ ਹੋਇਆ। ਊਸ਼ਾ ਕਿਰਨ ਜੀ ਦੀ ਗੱਲ ਇਹ ਬਿਲਕੁਲ ਸਹੀ ਆ। ਤੇ ਤੁਹਾਨੂੰ ਵੀਡੀਓ ਕਿਵੇਂ ਲੱਗੀ, ਜਰੂਰ ਦੱਸਿਓ।